ਬੰਦਿਆਂ ਦੀ ਅਜੇ ਨਹੀਂ ਨਿਕਲੇਗੀ। ਸੋ ਬਹੁਤ ਬਹੁਤ ਮਿਹਰਬਾਨੀ ਜੀ ਕਿ ਤੁਸੀਂ ਇਸ ਮੇਲੇ ਦੇ ਵਿੱਚ ਦਰਸ਼ਕਾਂ ਦੇ ਤੌਰ ਤੇ ਬਹੁਤ ਵਧੀਆ ਹੁੰਗਾਰਾ ਦੇਣਾ ਚਾਹੁੰਦੇ ਹੋ। ਤੇ ਸਾਡੀ ਜਿਹੜੀ ਮੇਨ ਗੱਲ ਹੁੰਦੀ ਹੈ ਕਿ ਅਸੀਂ ਤੁਹਾਨੂੰ ਟੈਕਨੀਕਲੀ ਚੀਜ਼ਾਂ ਜਿਹੜੀਆਂ ਹੈਗੀਆਂ ਕਿ ਕਿਹੜਾ ਜਾਨਵਰ ਕਿੰਨਾ ਦੁੱਧ ਦਿੰਦਾ ਹੈ, ਇਹਦਾ ਮਾਲਕ ਕੌਣ ਹੈ, ਕਿੰਨੇ ਜਾਨਵਰ ਹੈ, ਕਿਸ ਤਰ੍ਹਾਂ ਸਾਂਭ ਸੰਭਾਲ ਕਰਦੇ ਹੈ ਔਰ ਉਹਦੀ ਖਾਸੀਅਤ ਕੀ ਹੈ ਤੇ ਕਿਉਂ ਇਹ ਪਹਿਲੇ ਨੰਬਰ ਤੇ ਆਇਆ। ਸੋ ਇਸ ਮੁਕਾਬਲੇ ਦੇ ਵਿੱਚ ਜਿੰਨੇ ਵੀ ਜਾਨਵਰ ਨੇ, ਆਪਣੀ ਆਪਣੀ ਥਾਂ ਤੇ ਬਹੁਤ ਅੱਛੇ ਜਾਨਵਰ ਨੇ ਔਰ ਬੜਾ ਫਸਵਾਂ ਮੁਕਾਬਲਾ ਹੈ ਔਰ ਪਸ਼ੂਆਂ ਦੀ ਗਿਣਤੀ ਵੀ ਕਾਫੀ ਅੱਛੀ ਹੈ, ਕਿਉਂਕਿ ਨੀਲੀ ਰਾਵੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬੇਸ਼ੱਕ ਘੱਟ ਹੈ, ਪਰ ਜਿੰਨੀ ਵੀ ਹੁਣ ਆ ਰਹੀ ਹੈ ਉਹ ਕਾਫੀ ਇੰਪਰੂਵਮੈਂਟ ਵੱਲ ਜਾ ਰਹੀ ਹੈ। ਦੂਜੇ ਨੰਬਰ ਵਾਲੀ ਕਿੱਥੇ ਹੈ ਬਈ? ਉਹਦੇ ਵੀ ਲਾਲ ਮਸ਼ਾਲ ਲੱਭਦੇ ਆ ਨੀਲੇ ਫੁੱਲ ਵਾਲੀ।